ayodhya ਦੇ ਵਿੱਚ ਸੱਤਰ ਏਕੜ ਵਿੱਚ ਬਣ ਰਹੇ ਵਿਸ਼ਾਲ ਰਾਮ ਮੰਦਿਰ ਕੰਪਲੈਕਸ ਦੇ ਵਿੱਚ ਤੇਰਾਂ ਹੋਰ ਮੰਦਿਰ ਬਣਾਏ ਜਾਣਗੇ। ਇੱਥੇ ਭਗਵਾਨ ਸੂਰਜ, ਭਗਵਾਨ ਸ਼ਿਵ, ਮਾਂ ਭਗਵਤੀ, ਗਣਪਤੀ ਜੀ, ਹਨੂੰਮਾਨ ਜੀ ਤੋਂ ਇਲਾਵਾ ਪੂਰਨਾ ਦੇਵੀ ਆਦਿ ਦੇ ਮੰਦਿਰ ਹੋਣਗੇ। ਇਹਨਾਂ ਮੰਦਿਰਾਂ ਦਾ ਕੰਮ ਚਾਰ ਦੀਵਾਰੀ ਦਾ ਕੰਮ ਪੂਰਾ ਹੋਣ ਤੋਂ ਬਾਅਦ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਬਾਅਦ ਕੰਧ ਦੇ ਬਾਹਰ ਯਾਨੀ ਚਾਰ ਦੀਵਾਰੀ ਦੇ ਬਾਹਰ ਸੱਤ ਹੋਰ ਮੰਦਿਰ ਬਣਾਏ ਜਾਣਗੇ। ਇਹਨਾਂ ਦੇ ਵਿੱਚ ਭਗਵਾਨ ਰਾਮ ਦੇ ਗੁਰੂ ਬ੍ਰਹਮ ਰਿਸ਼ੀ ਵਸ਼ਿਸ਼ਟ, ਬ੍ਰਹਮ ਰਿਸ਼ੀ ਵਿਸ਼ਵਾਮਿੱਤਰ, ਰਮਾਇਣ ਦੇ ਲੇਖਕ ਮਹਾਰਿਸ਼ੀ ਵਾਲਮੀਕੀ, ਅਗਸਤਿ ਮੁਨੀ, ਰਾਮ ਭਗਤ ਕੇਵਟ, ਨਿਸ਼ਾਦ ਰਾਜ ਅਤੇ ਸ਼ਬਰੀ ਦੇ ਮੰਦਿਰ ਸ਼ਾਮਲ ਹਨ। ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਮੁਕੰਮਲ ਹੋ ਜਾਣਗੇ। ਇਸ ਦੇ ਵਿੱਚ ਮੁੱਖ ਯੱਗ ਮੰਡਪ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਲਈ ਤਿਆਰ ਹੈ। ਇਹ ਯੱਗ ਮੰਡਪ ਮੰਦਿਰ ਦੇ ਮਹਾਸਿੰਘ ਦੁਆਰ ਤੋਂ ਪੂਰਬੀ ਦਿਸ਼ਾ ਦੇ ਵਿੱਚ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਮੰਦਿਰ ਨੂੰ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾ ਰਿਹਾ ਹੈ ਕਿ ਸ਼ਰਧਾਲੂ ਘੱਟੋ ਘੱਟ ਇੱਕ ਘੰਟੇ ਤੱਕ ਪਰਿਸਰ ਦੇ ਵਿੱਚ ਰਹਿ ਸਕਣ। ਸੂਤਰਾਂ ਦੇ ਅਨੁਸਾਰ ਪ੍ਰਾਣ ਪ੍ਰਤਿਸ਼ਠਾ ਦੇ ਨਿਰਮਾਣ ਤੋਂ ਬਾਅਦ ਦੂਜੇ ਪੜਾਅ ਦਾ ਨਿਰਮਾਣ ਸ਼ੁਰੂ ਹੋ ਜਾਵੇਗਾ। Bureau report, daily post Punjabi. Ayodhya ਦੇ ਵਿੱਚ ਸੱਤਰ ਏਕੜ ਵਿੱਚ ਬਣ ਰਹੇ ਵਿਸ਼ਾਲ ਰਾਮ ਮੰਦਿਰ ਕੰਪਲੈਕਸ ਦੇ ਵਿੱਚ ਤੇਰਾਂ ਹੋਰ ਮੰਦਿਰ ਬਣਾਏ ਜਾਣਗੇ। ਇੱਥੇ ਭਗਵਾਨ ਸੂਰਜ, ਭਗਵਾਨ ਸ਼ਿਵ, ਮਾਂ ਭਗਵਤੀ, ਗਣਪਤੀ ਜੀ, ਹਨੂੰਮਾਨ ਜੀ ਤੋਂ ਇਲਾਵਾ ਪੂਰਨਾ ਦੇਵੀ ਆਦਿ ਦੇ ਮੰਦਿਰ ਹੋਣਗੇ। ਇਹਨਾਂ ਮੰਦਿਰਾਂ ਦਾ ਕੰਮ ਚਾਰ ਦੀਵਾਰੀ ਦਾ ਕੰਮ ਪੂਰਾ ਹੋਣ ਤੋਂ ਬਾਅਦ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਬਾਅਦ ਕੰਧ ਦੇ ਬਾਹਰ ਯਾਨੀ ਚਾਰ ਦੀਵਾਰੀ ਦੇ ਬਾਹਰ ਸੱਤ ਹੋਰ ਮੰਦਿਰ ਬਣਾਏ ਜਾਣਗੇ। ਇਹਨਾਂ ਦੇ ਵਿੱਚ ਭਗਵਾਨ ਰਾਮ ਦੇ ਗੁਰੂ ਬ੍ਰਹਮ ਰਿਸ਼ੀ ਵਸ਼ਿਸ਼ਟ, ਬ੍ਰਹਮ ਰਿਸ਼ੀ ਵਿਸ਼ਵਾਮਿੱਤਰ, ਰਮਾਇਣ ਦੇ ਲੇਖਕ ਮਹਾਰਿਸ਼ੀ ਵਾਲਮੀਕੀ, ਅਗਸਤਿ ਮੁਨੀ, ਰਾਮ ਭਗਤ ਕੇਵਟ, ਨਿਸ਼ਾਦ ਰਾਜ ਅਤੇ ਸ਼ਬਰੀ ਦੇ ਮੰਦਿਰ ਸ਼ਾਮਲ ਹਨ। ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਮੁਕੰਮਲ ਹੋ ਜਾਣਗੇ। ਇਸ ਦੇ ਵਿੱਚ ਮੁੱਖ ਯੱਗ ਮੰਡਪ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਲਈ ਤਿਆਰ ਹੈ। ਇਹ ਯੱਗ ਮੰਡਪ ਮੰਦਿਰ ਦੇ ਮਹਾਸਿੰਘ ਦੁਆਰ ਤੋਂ ਪੂਰਬੀ ਦਿਸ਼ਾ ਦੇ ਵਿੱਚ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਮੰਦਿਰ ਨੂੰ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾ ਰਿਹਾ ਹੈ ਕਿ ਸ਼ਰਧਾਲੂ ਘੱਟੋ ਘੱਟ ਇੱਕ ਘੰਟੇ ਤੱਕ ਪਰਿਸਰ ਦੇ ਵਿੱਚ ਰਹਿ ਸਕਣ। ਸੂਤਰਾਂ ਦੇ ਅਨੁਸਾਰ ਪ੍ਰਾਣ ਪ੍ਰਤਿਸ਼ਠਾ ਦੇ ਨਿਰਮਾਣ ਤੋਂ ਬਾਅਦ ਦੂਜੇ ਪੜਾਅ ਦਾ ਨਿਰਮਾਣ ਸ਼ੁਰੂ ਹੋ ਜਾਵੇਗਾ। Bureau report, daily post Punjabi. Ayodhya ਦੇ ਵਿੱਚ ਸੱਤਰ ਏਕੜ ਵਿੱਚ ਬਣ ਰਹੇ ਵਿਸ਼ਾਲ ਰਾਮ ਮੰਦਿਰ ਕੰਪਲੈਕਸ ਦੇ ਵਿੱਚ ਤੇਰਾਂ ਹੋਰ ਮੰਦਿਰ ਬਣਾਏ ਜਾਣਗੇ। ਇੱਥੇ ਭਗਵਾਨ ਸੂਰਜ, ਭਗਵਾਨ ਸ਼ਿਵ, ਮਾਂ ਭਗਵਤੀ, ਗਣਪਤੀ ਜੀ, ਹਨੂੰਮਾਨ ਜੀ ਤੋਂ ਇਲਾਵਾ ਪੂਰਨਾ ਦੇਵੀ ਆਦਿ ਦੇ ਮੰਦਿਰ ਹੋਣਗੇ। ਇਹਨਾਂ ਮੰਦਿਰਾਂ ਦਾ ਕੰਮ ਚਾਰ ਦੀਵਾਰੀ ਦਾ ਕੰਮ ਪੂਰਾ ਹੋਣ ਤੋਂ ਬਾਅਦ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਬਾਅਦ ਕੰਧ ਦੇ ਬਾਹਰ ਯਾਨੀ ਚਾਰ ਦੀਵਾਰੀ ਦੇ ਬਾਹਰ ਸੱਤ ਹੋਰ ਮੰਦਿਰ ਬਣਾਏ ਜਾਣਗੇ। ਇਹਨਾਂ ਦੇ ਵਿੱਚ ਭਗਵਾਨ ਰਾਮ ਦੇ ਗੁਰੂ ਬ੍ਰਹਮ ਰਿਸ਼ੀ ਵਸ਼ਿਸ਼ਟ, ਬ੍ਰਹਮ ਰਿਸ਼ੀ ਵਿਸ਼ਵਾਮਿੱਤਰ, ਰਮਾਇਣ ਦੇ ਲੇਖਕ ਮਹਾਰਿਸ਼ੀ ਵਾਲਮੀਕੀ, ਅਗਸਤਿ ਮੁਨੀ, ਰਾਮ ਭਗਤ ਕੇਵਟ, ਨਿਸ਼ਾਦ ਰਾਜ ਅਤੇ ਸ਼ਬਰੀ ਦੇ ਮੰਦਿਰ ਸ਼ਾਮਲ ਹਨ। ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਮੁਕੰਮਲ ਹੋ ਜਾਣਗੇ। ਇਸ ਦੇ ਵਿੱਚ ਮੁੱਖ ਯੱਗ ਮੰਡਪ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਲਈ ਤਿਆਰ ਹੈ। ਇਹ ਯੱਗ ਮੰਡਪ ਮੰਦਿਰ ਦੇ ਮਹਾਸਿੰਘ ਦੁਆਰ ਤੋਂ ਪੂਰਬੀ ਦਿਸ਼ਾ ਦੇ ਵਿੱਚ ਬਣਾਇਆ ਗਿਆ ਹੈ।
ਇਸ ਦੇ ਨਾਲ ਹੀ ਮੰਦਰ ਨੂੰ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾ ਰਿਹਾ ਹੈ ਕਿ ਸ਼ਰਧਾਲੂ ਘੱਟੋ ਘੱਟ ਇੱਕ ਘੰਟੇ ਤੱਕ ਪਰਿਸਰ ਦੇ ਵਿੱਚ ਰਹਿ ਸਕਣ। ਸੂਤਰਾਂ ਦੇ ਅਨੁਸਾਰ ਪ੍ਰਾਣ ਪ੍ਰਤਿਸ਼ਠਾ ਦੇ ਨਿਰਮਾਣ ਤੋਂ ਬਾਅਦ ਦੂਜੇ ਪੜਾਅ ਦਾ ਨਿਰਮਾਣ ਸ਼ੁਰੂ ਹੋ ਜਾਵੇਗਾ। Bureau report, daily post Punjabi.